ਲਓ ਜੀ, ਸੰਗ ਦੀਆਂ ਤਿਆਰੀਆਂ ਹੋ ਰਹੀਆਂ ਆ ਤੇ ਬਕਸੇ ਟੰਗਣ ਲੱਗੇ। ਕੱਲ ਸਾਡੇ ਪਿੰਡ ਸੰਗ ਆਉਣਾ ਆ ਤੇ ਆਪਾਂ ਆਪਣਾ ਝੋਟਾ ਤਿਆਰ ਕਰ ਲਿਆ ਤੇ ਆਹ ਬੰਦੇ ਲੱਗੇ ਆ ਜਾਲ ਬੁਣਨ। मच्छी पकड़ेगा किधर? दरिया में जाके? कितनी मच्छी आ जाती है एक बार बताओ?
पाँच के जी आता है।
पाँच के जी। ਦੇਖੋ ਜੀ, ਬੋਲਦੇ ਕਿ ਨਹੀਂ ਇੰਗਲਿਸ਼ ਪੂਰੀ। ਪੰਜ ਕਿਲੋ ਕਹਿੰਦੇ ਮੱਛੀ ਆ ਜਾਂਦੀ ਆ। ਫੇਰ ਫੜ ਕੇ ਕਿੰਨੀ ਲਿਆਉਂਦੇ ਨੇ? ਪੰਜ ਕਿਲੋ ਲਿਆਉਂਦੇ ਕਿ ਜ਼ਿਆਦਾ पकड़ते हैं? जितना पकड़ा जाए। ਠੀਕ ਹੈ।
पंद्रह किलो आया था।
ਲਓ, ਦੱਸੋ ਟਾਂਕੇ ਮੈਨੂੰ ਫਿਰ ਅੱਜ ਐਂਪ ਲੱਗ ਜਾਣਾ ਹੈ ਟਰੈਕਟਰ ਤੇ, ਤੇ ਕੱਲ ਸ਼ਾਮੀ ਵੀ ਹੁੰਮ ਹਮਾ ਕੇ ਜਾਵਾਂਗੇ ਸੰਗ ਤੇ।
ਮੋਟਰਸਾਈਕਲ ਕਿੱਧਰ ਲੈ ਗਏ ਹੋ?
ਸੋ ਦਿਖਾਉਨੇ ਤੁਹਾਨੂੰ, ਆ ਮੁੰਡਾ ਲਵ ਸੈੱਟ ਕਰਨ ਆਇਆ ਵਾ। ਉਹ ਤੇਰੀ, ਦੇਖੀ ਦੇਖੀ ਦੇਖੀ।
ਮੈਂ ਕਿਹਾ ਤੇ ਮੀਂਹ ਜਾਵਾ, ਮੈਂ ਕਿਹਾ ਇੱਥੇ ਕੰਮ ਸਰ ਜਾਣਾ ਵਾ। ਜਾ ਚਾਬੀਆਂ ਨਹੀਂ ਲਿਆਇਆ ਫਿਰ ਤੈਨੂੰ ਮੈਂ ਕਹਿਣਾ
ਇਹ ਜਗਾੜ ਆ ਹੈਗੀ ਪੇਟੀ।
ਹੂੰ।
ਅੱਛਾ, ਇਹ ਵਾਟਰਪ੍ਰੂਫ ਆ?
ਆਹ ਤੇ ਸਾਰੀ ਟੰਗੀ ਹੁੰਦੀਆਂ, ਮੇਨ ਕੰਮ ਮੁੱਕਿਆ।
ਉਹ ਯਾਰ ਮੈਂ ਬੜੀ ਜ਼ੋਰ ਲਾਇਆ ਆ, ਦੇਖ ਆ ਆ ਦੇਖ ਆ ਹੋ ਗਿਆ ਈ।
ਨਹੀਂ, ਵਾਟਰਪ੍ਰੂਫ ਨਹੀਂ ਆ, ਕਵਰ ਹੀ ਰੋਕਦਾ ਪਾਣੀ ਜਿਹੜਾ ਹੁੰਦਾ। ਕਵਰ ਹੀ ਪਾਣੀ ਰੋਕਦਾ।
ਆਹੋ, ਇਹੀ ਕਵਰ ਹੀ। ਅੱਛਾ,
ਇਹਨੇ ਜ਼ਿਆਦਾ ਫਟ ਜਾਣਾ ਹੈਗਾ। ਓਏ ਯਾਰ, ਜਿਹਨੇ ਰੱਖ ਕੇ ਨਹੀਂ ਲਿਆਂਦੀ ਸਾਈਡ ਤੇ ਉਸਲੇ ਹੋਇਆ ਏ।
ਆ ਸਪੀਕਰ ਸੋਨੀ ਦੇ ਨਵੇਂ ਲਏ ਸਾਰੇ?
ਸੋਨੀ ਹੋਰ original tape.
Very good, original tape. ਕਿਉਂ ਮੁੰਡਿਆਂ ਨੇ ਐਤਕੀ ਖਰਚਾ ਬਹੁਤ ਕੀਤਾ, ਨਾਲ ਪਵਾਏ tyre ਆ ਜਿਹੜੇ ਤੇ ਨਾਲੇ ਆ ਸਪੀਕਰ ਸੋਨੀ ਦਾ। ਕਿੰਨਾ ਖਰਚਾ ਹੋ ਗਿਆ ਗੁਰਸ਼ਰਨ?
ਇਹ ਖਰਚਾ ਨਾ ਪੁੱਛ ਭਰਾਵਾ।
ਨਹੀਂ, ਫੇਰ ਵੀ ਉਦਾਂ ਮੋਟਾ ਮੋਟਾ ਪੱਚੀ ਤੀਹ ਹਜ਼ਾਰ ਰੁਪਏ ਸੰਗ ਤੇ
tyre ਟੂਰ ਪਾ ਕੇ ਪੱਚੀ ਤੀਹ ਹਜ਼ਾਰ ਲੱਗ ਗਿਆ।
ਨਹੀਂ ਨਹੀਂ,
ਲਾਤਾ ਇਹਨਾਂ ਨੇ। ਸਾਡੇ ਹਰ ਸਾਲ ਸੰਗ ਆਉਂਦਾ ਤੇ ਤਾਂ ਕਰਕੇ ਮੁੰਡੇ ਨਜ਼ਾਰੇ ਲੈਂਦੇ ਜ਼ਿੰਦਗੀ ਦੇ।
ਆ ਦਸ ਹਜ਼ਾਰ ਦਾ ਤੇ ਹੁਣ ਆਹੀ ਆ ਗਿਆ ਵਾ।
ਆ ਆ ਪੇਟੀ ਜੀ।
ਆਹ ਤੇ
ਨਾ,
ਅੱਛਾ, ਉਹ ਜਿਹੜਾ ਸ-
ਸਪੀਕਰ
ਇਹ ਚੱਕਰੀ ਚੱਕਰੀ
ਦਸ ਬਾਰਾਂ ਹਜ਼ਾਰ ਦੇ ਇਹੀ ਹੋ ਗਏ।
ਆ, ਕਰਾਊ ਫੇ ਅੱਤ ਪੂਰੀ ਹੈ ਲਵ ਵੇਖ ਲਾ ਦੇ
ਮੰਗਾ ਲਓ ਜਲਦੀ ਦਬ ਦਬ ਉੱਪਰ। ਪੂਰੀ ਪੂਰੀ ਉੱਥੇ ਭੰਗੜਾ ਪਏਗਾ ਅੱਜ।
ਆ ਲੈ ਲਓ।
ਹੈ ਕਿ ਟਰੈਕਟਰਾਂ ਦੀ ਕਮੀ, ਟਰੈਕਟਰ ਤੇ ਬੱਲੇ ਬੱਲੇ ਕਰਾਉਂਦੇ ਆ।
ਮੈਨੂੰ ਯਾਰ ਆਦਾ ਸੰਗ ਦੇ ਕਰਾਉਣ ਲੱਗੇ ਸੈੱਟ ਮੈਂ ਕਿਹਾ।
ਲੈ, ਇੱਕ ਫਾਰਮ ਟਰੈਕ, ਦੋ, ਤਿੰਨ, ਚੌਥਾ ਮਹਿੰਦਰਾ, ਪੰਜਵਾਂ ਸਵਰਾਜ। ਭਾਜੀ ਨੇ ਤਾਂ ਪੂਰਾ ਕੀ ਕਹਿੰਦੇ ਹੁੰਦੇ ਉਹ ਬਣਾਈ ਆ, ਕੀ ਹੈ,
ਲੱਭ
ਬੋਟ
ਗਰਾਜ ਏਜੰਸੀ ਬਣਾਈ ਆ ਪੂਰੀ ਹੈ।
ਨਟ ਲੱਭ ਗਏ।
ਆਹ ਨਟ ਬੋਲਟ ਆ ਚਾਬੀਆਂ
ਚਲੋ ਆ ਜਾਓ।
ਉਹ
ਚੱਲ ਕਰ ਸੈੱਟ।
ਲੈਣ ਚੱਲੇ।
ਨਹੀਂ, ਉਹ ਨਹੀਂ ਭਾਈ, ਉਹ ਉੱਥੇ ਨਟ ਦੋ ਪਏ, ਉਹ ਦੋ ਤੇ ਦੋ।
ਆਹ ਟੰਗ ਤਾਂ ਆਈਏ ਪਹਿਲੇ ਇਹਨਾਂ ਨੂੰ ਆਓ ਯਾਰ ਉੱਥੇ
ਅੱਛਾ, ਉਹ ਬੰਦੇ ਤੇ ਤੁਹਾਨੂੰ ਰਜਾਈ 'ਚ ਪਏ ਦਿਖਾਈਏ। ਦੇ ਠੰਡ ਇਹ ਭਈਏ ਠੰਡ 'ਚ ਨਹੀਂ ਜਾਂਦੇ ਕੰਮ ਕਰਨ। आज ठंड में नहीं जाएंगे? गया है तो तुम नहीं गए तो वो कैसे गए फिर? आप तो बोल रहे हैं वो गए हैं। आज नहीं जाएंगे? आज कहाँ गए थे? आ छील के आए हैं, ਛਿੱਲ ਕੇ ਆਏ ਆ। ਤੇ ਆਹ ਬੰਦਾ ਪਿਆ ਥੱਕੇ ਟੁੱਟੇ ਹਾਰੇ। ਦੇਖੋ ਜੀ, ਇਦਾਂ ਨੀਂਦ ਆਉਂਦੀ ਆ। ਬੈੱਡ ਜ਼ਰੂਰੀ, ਬੈੱਡ ਨਹੀਂ, ਜਦੋਂ ਬੰਦਾ ਥੱਕਿਆ ਹੈ ਤੇ ਨੀਂਦ ਆਪੇ ਆ ਜਾਂਦੀ ਆ। और ठीक है, ਠੀਕ ਹੈ, ਵਧੀਆ ਹੈ। ਦੇਖੋ ਜੀ,
ਇੱਥੋਂ ਥੱਲੋਂ ਹੋ ਜਾਣੀ ਆ।
ਨਹੀਂ, ਉੱਪਰ ਆਣਾ ਥੱਕ ਸਮਝ।
ਚੱਲ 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 ਚੱਲ, ਛੇਤੀ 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 ਆ। ਉਹਨੂੰ ਨਾਲ ਮਾਰ ਲਾ ਬਾਜ, ਬਤੇਰੇ ਬੰਦੇ ਆ।
ਭਾਜੀ ਨਾਲੇ ਭਾਜੀ ਮੈਂ ਇੱਥੋਂ ਹੱਥ ਪਾਉ ਇੱਧਰ ਮਗਰਾੜ ਦੇਈ ਆ।
ਵੀਡੀਓ ਬਣਾਉਣੀ ਕਿ ਨਹੀਂ ਤੁਹਾਡੀ? ਮੈਂ ਇਹੀ ਤੇ ਚੀਜ਼ਾਂ ਸਾਡੀਆਂ ਚੱਲਦੀਆਂ, ਤੈਨੂੰ ਇਹ ਤਾਂ ਸਭ ਹੀ ਪਤਾ ਨਹੀਂ ਆ।
ਇਹ ਵਲੌਗ ਵਲੌਗ ਬਣਾ ਦਿੱਤਾ ਵਲੌਗ।
ਹੈ ਬਲੌਗ ਯਾਰ ਪੂਰੇ ਪਾਈ ਦੇ ਇਹਨੂੰ।
ਆਹੋ, ਬਲੌਗ ਬਲੌਗਰ ਬਲੌਗਰ ਆ, ਬਲੌਗਰ ਭਾਈ ਬਲੌਗਰ।
ਇਹ ਬਾਅਦ ਚ ਐਡਿਟ ਕਰਨੀ।
ਐਡਿਟ ਬਾਅਦ ਚ ਕਰੀਦੀ ਆ, ਜੇ ਤੇ ਵੀਡੀਓ ਬਣਾਈ ਦੀ ਆ। ਇਹ ਆ ਦੇ, ਇਹ ਐਦਾਂ ਫਿੱਟ ਹੋਣਾ ਵਿੱਚ ਹੁਣੇ, ਤੇ ਫਿਰ ਜਿਲੇ ਇਹਨੇ ਬਾਅਦ ਚ ਆਪਣਾ ਫਿਰ ਰੂਪ ਦੱਸਣਾ ਨਾ ਜਦੋਂ ਚੱਲਣਾ ਆ।
ਨਹੀਂ ਨਹੀਂ, ਥੱਲੇ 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 ਆ, ਥੱਲੇ ਆ। ਜਾਂ ਫਿਰ ਪਿੱਛੇ। ਹਾਂ, ਇਹ ਚਲੋ।
ਲਓ ਜੀ, ਦਿਖਾਉਨੇ ਤੁਹਾਨੂੰ ਕਿੱਦਾਂ ਫਿੱਟ ਹੁੰਦਾ ਆ।
ਹੂੰ ਇੱਕ ਮਿੰਟ।
ਥੱਲੇ ਮੈਂ ਰੱਖਿਆ ਸਿਰ ਲੱਗ ਗਈ ਗੱਲ।
ਨਟ ਪਾਓ ਤੁਸੀਂ।
ਨਹੀਂ, ਸਿਰ ਤੇ ਲਾਇਆ ਨਾ ਨਟ ਵੀ ਹੁਣ ਛੇਕਣਾ ਬਰਾਬਰ ਕਰਕੇ ਪੈਣਾ ਨਾ।
ਲਓ ਜੀ,
ਲਾ ਦੋ।
ਹਾਂ, ਇੱਥੇ ਨਟ ਫਿੱਟ ਹੋਣੇ ਆ।
ਇਹਦੇ ਕਿਹਾ ਨਾ ਪੱਤੀ ਵੀ ਪਈ ਹੋਈ।
ਇਹ ਇਹ ਨਟਾਂ ਦੇ ਸਿਰ ਤੇ ਹੀ ਫਿਰ ਰਹਿਣਾ ਇਹ।
ਆਪਣੇ ਥੱਲੇ ਪਾਉਣਾ, ਆਪਣੇ ਥੱਲੇ ਕਿੱਥੇ ਪਾਉਣਾ?
ਉੱਪਰ
ਦੋ ਨਟ ਇੱਧਰ ਆ ਤੇ ਦੋ ਉੱਧਰ ਹੋਣੇ ਮੇਰੇ ਹਿਸਾਬ ਨਾਲ, ਹਨਾ?
ਆ ਇੱਥੇ ਹੀ ਪੈਣਾ।
ਹਾਂ, ਆ ਗਿਆ।
ਛੇਕ ਬਰਾਬਰ ਹੋਏਗਾ ਫਿਰ ਪੈਣਾ।
ਉਹ ਭਾਜੀ ਨੂੰ ਰੋਟੀ ਰੂਟੀ ਖਾਣ ਦੇਣੀ ਤੁਸੀਂ?
ਮੈਂ ਖਾ ਲਈ ਆ।
ਖਾ ਲਈ ਆ, ਫੇਰ ਠੀਕ ਆ।
ਇਹ ਆ ਆ ਦੋ ਆ ਦੋ ਆ ਦੋ ਇੱਥੇ ਪੈ ਜਾਣਾ ਹੁਣ ਇਹ।
ਇੱਥੇ ਇਦਾਂ ਕਰ।
ਆ ਵੀ ਟਾਇਰ ਨਵੇਂ ਪਵਾਏ ਬੰਦਿਆਂ ਨੇ।
ਲੱਭਣ ਦਿਆ।
तुम्हारा क्या नाम है?
सियाब नाम है मेरा।
क्या है?
सियाब नाम है।
सियाब। तो तुम्हारा?
ਸੁਰੇਸ਼।
ਸੁਰੇਸ਼। ਕਰਤਾ ਨਟ ਫਿੱਟ ਇਧਰੋਂ ਤਾਂ, ਉਧਰਲੇ ਰਹਿ ਗਏ ਆ।
ਇੱਧਰ ਆ ਜਾ।
ਲੈ,
ਲਾ ਪੱਤੀ ਕਿੱਥੇ ਪਾਈ ਭਲਾ?
ਐਦਾਂ ਜਗਾੜਮੈਂਟ ਫਿੱਟ ਹੁੰਦੇ ਆ ਫਿਰ ਜਦੋਂ ਮੁੰਡੇ ਟਰੈਕਟਰ ਲੈ ਕੇ ਆਉਂਦੇ, ਇਦਾਂ ਫਿੱਟ ਕਰਾਉਂਦੇ, ਇਦਾਂ ਜਲਵਾ ਚੜ, ਇਦਾਂ ਜਲਵਾ ਦਿਖਾਉਂਦੇ ਫਿਰ ਪੂਰਾ। ਪੈਸੇ ਤਾਂ ਲੱਗਦੇ ਪਰ ਚੀਜ਼ ਬਣ ਜਾਂਦੀ ਆ। ਸਾਨੂੰ ਚਲਾ ਕੇ ਵੀ ਦੱਸਣਾ ਮਾੜਾ ਜਿਹਾ ਆਪਣੇ ਲਵ।
ਕਿਲੋ ਦੀ
ਆ ਡਿੱਲ ਡਰੁੱਲ ਭਾ ਨੇ ਲਿਆਂਦੀ ਆ, ਆਪਣਾ ਪੂਰਾ ਸਾਜੋ ਸਮਾਨ ਲੈ ਕੇ ਆਇਆ।
ਆ ਨਾ ਤਾਂ ਜਾਣਾ
ਸਿੱਧੇ ਆਪਾਂ ਹਵੇਲੀ ਸੱਦ ਲਿਆ ਆ।
ਆ ਦੇਖਣਾ ਮੈਂ ਹੱਥ ਰੱਖੀ ਆ।
ਅੱਗੇ ਵੀ ਦਿਖਾ ਦਿੰਦੇ ਤੁਹਾਨੂੰ।
ਆਹ ਦੇ ਨਾਲ ਲੱਗ ਗਈ ਆ।
ਤਾਂ ਨਹੀਂ ਜਾਣਾ ਇਹ।
ਰੱਖ ਰੱਖ ਰੱਖ। ਇੱਥੇ ਬਹਿ ਸਾਲਾ। ਆ ਦੇਖ ਆ ਗਈ।
ਹੁਣ ਮਾੜੀ ਮਾੜੀ ਤੁਰਨੀ ਜਾਵੇ।
ਆ ਆਪਣੇ ਵਾਲਾ ਸ਼ੇਰ ਆ।
ਮਾੜੀ ਮਾੜੀ ਤੁਰਨੀ ਜਾਵੇ।
ਹੁਣ ਪੈ ਗਿਆ। ਗੱਲ ਮੈਂ ਤੈਨੂੰ ਕਿਹਾ ਸੀ ਨਾ ਇਦਾਂ ਪੈਣੀ। ਇੱਧਰ ਆ ਜੇ, ਪਰੇ ਨੂੰ ਕਰ। ਹੂੰ, ਤਿਆਰ ਨਹੀਂ।
ਚਾ
ਚੱਲ ਹੁਣ ਪਾਲੀ ਛੱਡੀ।
ਆ ਲੈ, ਆ ਪੱਤੀਆਂ ਪਾ ਲਓ, ਇੱਕ ਇੱਕ ਨਟ ਚਾੜ ਦੋ ਅੰਦਰ।
ਭਾਈ ਅੰਦਰ ਆ ਫਾਸਲਾ ਰੱਖ ਕੇ ਤੇ ਨਟ ਚਾੜ ਦੇਣਾ ਨਾ। ਆਹ ਪੱਤੀਆਂ ਚਾਰ ਹੀ ਆ ਕਿ ਕਿੰਨੀਆਂ ਵਾ?
ਚਾਰ ਹੀ ਆ।
ਚਾਰ ਚਾਰ ਆ ਲਵ, ਦੋ ਹੈਗੀਆਂ ਪੱਤੀਆਂ ਅੰਦਰ।
ਚਾਰ ਹੀ ਆ।
ਆ ਹੈਗੀ ਇੱਕ ਹੈ।
ਇੱਕ ਆ
ਚੱਲ ਕੋਈ ਗੱਲ ਨੀ, ਇੱਕ ਇੱਧਰ ਪਾ ਦੇ ਉੱਪਰਲੇ ਬੰਨੇ।
ਆਹੋ। ਹਾਂਜੀ,
ਅਜੇ ਤੱਕ ਸਮਾਨ ਆਈ ਜਾ ਰਿਹਾ ਹੈ ਨਵੇਂ ਤੋਂ ਨਵਾਂ।
ਵਧੀਆ, ਤੁਸੀਂ ਸੁਣਾਓ?
ਆ ਐਂਪ ਆ, ਆ ਦੋ ਐਂਪ ਆ।
ਹਾਂਜੀ।
ਇੱਕ ਫੋਰ ਚੈਨਲ, ਇੱਕ ਟੂ ਚੈਨਲ।
ਅੱਛਾ, ਇੱਕ ਫੋਰ ਚੈਨਲ ਆ ਤੇ ਇੱਕ ਟੂ ਚੈਨਲ ਆ।
ਇੱਕ ਮੋਨੋ ਆ ਭਰਾਵਾ।
ਕੜਾ ਟੁੱਟ ਗਿਆ
ਕੌਣ ਇੱਥੇ ਲਾ ਦੇ ਤੂੰ?
ਹੈ?
ਇੱਥੇ ਲਾ ਦੇ,
ਆ ਇੱਥੇ ਬਹੁਤ ਸੋਹਣੀ ਆ, ਸੋਹਣਾ ਵੀ ਲੱਗਣ ਦਿਆ ਨਾਲੇ।
ਲਿਆਓ ਫਿਰ ਨਟ ਇੱਥੇ।
ਇੱਥੇ ਸੋਹਣੀ ਵੀ ਲੱਗਣੀ।
ਹੁਣ ਚੱਕਰੀ ਲੈਣ ਗਿਆ ਮੁੰਡਾ।
ਚੱਕਰੀ ਕਿਹੜੀ?
ਬੋਰਡ ਯਾਰ, ਐਕਸਟੈਂਸ਼ਨ ਜੀ।
ਬੋਰਡ ਬਿਜਲੀ।
ਮੈਂ ਜਦ ਉਹਨੂੰ ਕਿਹਾ ਪਿਆ
ਵੇਖ
ਇਹ ਤੇ ਉੱਚਾ ਹੋ ਗਿਆ ਸਲੈਂਸਰ ਵੀ ਆਹੋ।
ਮੈਂ ਨਹੀਂ ਚਲਾਉਣਾ ਟਰੈਕਟਰ, ਆਪੇ ਹੋਰ ਕੋਈ ਚਲਾ ਲੂਗਾ।
ਆ ਕੋਈ ਗੱਲ
ਉਹ ਸਭ ਸਭ ਹੀ ਨਹੀਂ ਆਵਾਜ਼ ਕੰਨਾਂ ਨੂੰ ਪੈਣੀ ਯਾਰ, ਦੇਖ ਆ ਆ ਬੈਗ
ਨਹੀਂ ਪੈਂਦੀ, ਖੁੱਲੀ ਜਾਣੀ ਹੈ, ਕਿਹੜਾ ਬੰਦ ਆ ਯਾਰ ਟਰੈਕਟਰ, ਖੁੱਲਾ ਹੀ ਰਹਿੰਦਾ ਆ, ਆਵਾਜ਼ ਖੈਣ।
ਆ ਬੈਗ ਦੇਖ, ਸਪੀਕਰ ਕਿੱਥੇ ਗਾਂਹ ਨੂੰ ਆ ਵੇਖ, ਇੱਥੇ ਸਿੱਧੀ ਗਾਂਹ ਨੂੰ ਜਾਣੀ ਆਵਾਜ਼।
ਆ ਜੇ ਚਾਚੇ ਹੁਣਾਂ ਨੇ ਵੀ ਲਾਈ ਹੋਈ ਆ।
ਚੱਲ ਠੀਕ ਆ, ਲਾ ਦੇ ਫੇ, ਕੱਸ ਦੇ।
ਉਹ ਕੱਸਾਂ ਤੇ ਤਾਂ ਹੀ ਹੁਣ ਬੋਰਡ ਉਹ ਲਿਆਏ ਮੈਂ, ਨਟ ਨੂੰ ਫੇਰ ਹੀ ਕੱਸਾਂ। ਟੈਸਟ ਸਾਰਾ ਤਿਆਰ ਆ।
ਬੋਰਡ ਯਾਰ ਘਰੇ ਪਿਆ, ਮੈਂ ਕਿਹਾ ਲੈ ਆ, ਉੱਥੇ ਲੱਗਾ ਨਾਲ ਹੀ।
ਗਿਆ ਲੈਣਾ।
ਕਹਿ ਦੇ ਉਹਨੂੰ।
ਦਾਦੀ।
ਪਲੱਗ ਜੇ ਤੇ ਹੈਗੇ ਉਦਾਂ ਇੱਥੇ ਲਾਗੇ ਛਾਗੇ।
ਤੁਹਾਡੀ ਤਾਂ ਭੇਜ ਨਹੀਂ।
ਉਹ ਟਰੈਕਟਰ ਹੀ ਕੱਢ ਕੇ ਨਾ ਇੱਥੇ ਲਾ ਲੈਣਾ ਚਾਹੀਦਾ ਸੀ, ਉਹ ਲਾਗੇ ਬੋਰਡ ਹੀ।
ਆਹੋ, ਕੱਲ ਚਲਾਇਆ ਸੀ ਮੈਂ ਵੀ ਮਾੜਾ।
ਹਾਂਜੀ, ਰਿਮ ਇਹਦੇ ਨਾਲ ਹਾਂਜੀ ਵੱਖਰੇ ਹੀ ਆ।
ਨਵੇਂ ਰਿਮ ਵੀ।
ਰਿਮ ਵੱਖਰੇ ਪਾਉਣੇ ਪਏ ਇਹਨੂੰ ਨਾਲ। ਜਾਂ ਤਾਂ ਜਹਾਜ਼ ਦੇ ਟਾਇਰ ਹੁੰਦੇ ਇਦਾਂ ਦੇ ਲੱਗਦੇ ਆ।
ਆਇਆ ਹਾਂ। ਹੈਗੀ ਬੱਤੀ, ਬੱਤੀ ਹੈਗੀ ਆ।
ਬੱਤੀ ਦੀ ਪਤਾ ਨਹੀਂ ਹੈ ਕਿ ਨਹੀਂ ਹੈਗੀ।
ਹੈਂ? ਆ ਚੱਲਿਆ ਨਹੀਂ ਅੱਜ, ਸ਼ੂਟ ਲਾਇਓ।
ਬੱਤੀ ਨਹੀਂ ਹੈਗੀ। ਉਹ ਭਾਈ ਇਹ ਇਹਦਾ
ਆ ਆਹ ਲਾਇਓ।
ਦੋਨੋਂ ਸਾਈਡਾਂ ਬਰਾਬਰ ਮਿਲ ਕੇ ਕਰ ਲਓ ਭੈਣ।
ਚਲੋ ਬਰਾਬਰ ਹੀ ਆ ਜਾਓ। ਅੱਗੇ ਹੋ ਕੇ ਵੇਖ ਲਓ ਮਾਰੇ ਬੰਪਰ ਲਾ ਕੇ ਦੋਨੇ ਸਾਈਡ ਬਰਾਬਰ ਨਾ।
ਭਾਈ ਜੇ ਤੂੰ ਦੇ ਯਾਰ, ਤੂੰ ਪਛਾਣ ਕੱਢ ਲੈਣਾ।
ਕੀ? ਆਹੋ
ਨਹੀਂ, ਪਤਾ ਗੱਲ ਕੀ ਹੈ, ਦੋਨੋਂ ਸਾਈਡਾਂ ਬਰਾਬਰ ਰੱਖੋ।
ਇੱਕ ਮਿੰਟ ਮੈਂ ਇੱਥੇ ਦੇਖ ਲੈਣਾ।
ਹਾਂ, ਬਿਲਕੁਲ ਸਿੱਧਾ ਜਿਹਾ ਹੋਵੇ ਕੰਮ।
ਇਹ ਕੰਨ ਜੇ ਉੱਪਰੋਂ ਆਪਣਾ ਬਰਾਬਰ ਹੀ ਹੈ ਮੈਨੂੰ ਲੱਗਦਾ।
ਥੋੜਾ ਜਿਹਾ ਇੱਧਰ ਨੂੰ ਹੋਣਾ, ਇੱਧਰ ਜ਼ਿਆਦਾ ਹੈ।
ਭਾਈ ਥੋੜੀ ਜਿਹੀ ਇੱਧਰ ਨੂੰ ਕਰ, ਥੋੜੀ ਥੋੜੀ ਜਿਹੀ ਇੱਧਰ ਨੂੰ ਕਰ।
ਹੈ
ਹਾਂ ਬਾਬਾ,
ਹਾਂ,
ਬਸ।
ਉਹ ਲੱਲਾ ਹਲਾਤੀ ਮਾਮੇ ਨੇ ਫਿਰ।
ਠੀਕ ਹੈ। ਨਹੀਂ ਨਹੀਂ, ਕੋਈ ਨਹੀਂ, ਕੋਈ ਨੀ। ਇਹ ਚਲੋ
ਦੇਖ ਲਿਓ ਹੁਣ ਇੱਕ ਵਾਰੀ।
ਠੀਕ ਹੈ।
ਆ ਉਹ ਮਿਣ ਕੇ ਦੇ ਉਂਗਲ ਨਾਲ ਦੋਨੋਂ ਸਾਈਡਾਂ,
ਸਾਬੀ ਲਾ ਹੱਥ ਵਿੱਚ ਘੁੱਟ ਕੇ ਰੱਖੀ ਇੱਕ ਸਾਈਡ ਨੂੰ, ਉਹਨੂੰ ਉਂਗਲ ਘੁੱਟ ਕੇ ਪੰਜਾ ਪਾ ਕੇ
ਆ ਵੇਖ ਲੈ ਨਾ।
ਦੂਜੀ ਸਾਈਡ ਵੀ ਮਿਲ।
ਰੱਖੀ ਪੂਰਾ। ਦੱਬ ਦੇ, ਦੱਬ ਦੇ, ਬਾਹਰ ਦੱਬ ਕੇ ਰੱਖ।
ਬਰਾਬਰ ਆ ਦੇਖ ਲਓ।
ਬਰਾਬਰ ਹੀ ਆ।
ਆਹ ਪਤਾ ਕਿ ਇੱਥੇ ਠੀਕ ਆ।
ਇਹ ਉਹ ਨਟਾ ਵਾਲਾ ਡੱਬੀ ਫੜਾ ਬਾਬੇ ਨੇ, ਡੱਬੀ ਫੜਾ ਦੇ ਪੂਰੀ ਬਾਹਰ।
ਛੇਤੀ ਫੜਾ ਦੇ ਛੇਤੀ, ਭੈਣ ਚੋਦਾ ਤੇ ਜ਼ੋਰ ਲਾ ਲਾ ਹੱਡੀਆਂ ਲੱਗਿਆ ਲੱਤਾਂ ਫਿਰਦੀਆਂ।
ਹਾਂ ਹਾਂ, ਜ਼ੋਰ ਲੱਗ ਗਈ ਸਾਬੀ ਦਾ। ਉਹ ਹੱਥ ਤੂੰ ਪਰੇ ਰੱਖ ਮਾਮਾ, ਉਹ ਡਰੇਲਾ ਸ਼ੇਕ ਮਾਰਦਾ ਕਿ ਸ਼ੇਕ ਦਾ ਕਾਲੀ ਹੱਥ ਹੀ।
ਨਹੀਂ ਨਹੀਂ, ਉਹ ਬਹੁਤ ਦੂਰ ਆ।
ਉਹ ਨਹੀਂ ਨਹੀਂ, ਉਹ ਤਾਂ ਬਹੁਤ
ਨਹੀਂ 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 ਨਹੀਂ,
ਆ ਪੇਜ ਜਿਹੜੇ ਛੋਟੇ ਲਾਉਣੇ ਆ ਇਹਨੂੰ
ਬਹੁਤ ਲੰਬੇ ਲਾਏ ਆ।
ਉਹ ਬੋਰਡ ਦੀ ਪੇਟੀ ਕਿਤੇ ਵੀ ਨਹੀਂ ਜਾਣੀ ਹੈ ਤੇਜ਼ ਲੱਗ
ਪੇਜ ਬਹੁਤ ਲੰਬੇ ਲਾਉਣ ਡਿਆ ਵਾ।
ਡੇਢ ਡੇਢ ਇੰਚੀ ਹੈ।
ਥੋੜੇ ਮੋਟੇ ਚਾਹੀਦੇ ਨਾ ਪੇਜ।
ਲਓ ਜੀ, ਛੇਕ ਲੱਗ ਗਏ ਆ, ਫਿੱਟ ਹੋ ਗਈ ਆ।
ਹਾਂ, ਲੈ ਆ, ਲੈ ਕੇ ਆ ਇੱਧਰ ਨੂੰ। ਮੈਂ ਬਾਥਰੂਮ ਤੋਂ ਆਇਆ। ਜਾ ਇੱਥੋਂ ਆ, ਆਹ ਦੁਕਾਨ ਲੱਗ ਯਾਰ, ਦੋ ਮਿੰਟ ਲੱਗਣੇ ਯਾਰ। ਜਾ ਇੱਕ ਮਿੰਟ।
ਐ ਕੋਈ ਨਹੀਂ ਲੋੜ।
ਕਿਉਂ ਭਾਜੀ?
ਉਹੀ ਤੇ ਗੱਲ ਹੈ ਨਾ। ਲਾਪਾ ਤੁਹਾਨੂੰ ਕੱਲ ਪਰਸੋਂ ਫੋਨ ਨਹੀਂ ਲਾਇਆ ਪਰਸੋਂ ਜਦੋਂ?
ਆਹੋ,
ਉਦੋਂ ਮੈਂ ਉੱਥੇ ਸੀਗਾ ਪੇਟੀ ਵਾਲੀ ਦੁਕਾਨ ਤੇ ਕਵਰ ਚੜਾਉਣ ਆਇਆ।
ਮਾਤਾ ਜੀ ਚੌਂਕ ਚੋਂ।
ਆਹੋ, ਜਿਹੜੇ ਤੁਹਾਨੂੰ ਫੋਨ ਲਾਇਆ ਮੈਂ
ਬਸ ਇੰਨੇ ਨਟ ਲਾ ਦੇ, ਇੱਧਰ ਵੀ ਲਵਾਏ ਕਰਦਾ ਬਰਾਬਰ ਜਿਹਾ ਹੋ ਜੇ।
ਆਹੋ,
ਉਸ ਵੇਲੇ ਮੈਂ ਉੱਥੇ ਸੀਗਾ। ਉਹ ਭਾਈ ਕਹਿੰਦਾ ਲਾਵਣੇ ਆਉਣਾ ਵਾ। ਮੈਂ ਕਿਹਾ ਆਉਣਾ ਤੇ ਫਿਰ ਮੈਂ ਇੱਥੋਂ ਹੀ ਚੜਾ ਲੈਣਾ ਪੇਟੀ।
ਉਹ ਆਪਣੇ ਬੰਦੇ ਸਾਰੇ ਮੇਰੇ।
ਉਸ ਵੇਲੇ ਆਹ ਪੇਟੀਆਂ ਉੱਥੇ ਪਈਆਂ ਸੀ, ਆਹ ਦੋ ਪੇਟੀਆਂ ਕਵਰ ਚਾੜ ਕੇ ਰੱਖੇ ਗਏ।
ਕਲੱਚ ਨਾ ਦੱਬ।
ਉਹਨੇ ਕਹਿੰਦਾ ਲੈਣ ਨਹੀਂ ਆਇਆ, ਉਹ ਵੀ ਆਉਣਾ ਹੀ ਆਉਣਾ ਕਹਿੰਦਾ।
ਲਓ ਜੀ, ਬੰਦੇ ਨੇ ਸਪੀਕਰ ਫਿੱਟ ਕਰਤੇ ਆ ਉੱਪਰ ਤੇ ਐਂਪ ਪੰਪ ਚੱਲ ਰਿਹਾ ਫਿੱਟ ਹੋਣ ਲਈ। ਬੰਦਾ ਲੱਗਾ ਆਪਣੇ ਕੰਮ ਕਾਰ ਤੇ।
ਕੁਲਵੀਰ ਭਾਜੀ ਪਹਿਲਾਂ ਪਹਿਲਾਂ ਬੜੇ ਸੁਣਦਾ ਹੁੰਦਾ ਸੀ, ਹੁਣ ਹਟ ਗਿਆ ਸੁਣਨੋਂ ਗਾਣੇ।
ਪਹਿਲਾਂ ਤੁਹਾਡੇ ਵਾਲੇ ਤੇ ਬੜੇ
ਹੈਂ
ਕੇ ਐਸ ਮੱਖਣ ਦਾ ਬੜਾ ਫੈਨ ਹੁੰਦਾ ਰਿਹਾ ਪਰ
ਕੀ ਐ
ਉਹ ਜਾਲੀਆਂ ਪਈਆਂ ਨੇ ਸਪੀਕਰ ਦੀਆਂ।
ਭਾਈ ਇੱਧਰ ਫੜਾਇਓ ਨਾਲ।
ਤੂੰ ਮੇਰਾ ਕੰਮ ਕਰਨਾ ਕਿ ਨਹੀਂ ਕਰਨਾ ਓਏ ਪਰਨੇ ਵਾਲੇ ਆ? ਬੱਲੇ ਮੇਰੇ ਸ਼ੇਰ ਤੇ ਹੈ ਤੇ ਮੇਰਾ ਬੱਚਾ ਬਹੁਤ ਸਿਆਣਾ ਹੈ, ਇਹੋ ਜਿਹੀ ਗੱਲ ਆਹ ਤੇ ਸਾਡੇ ਹੈ।
ਇਹ ਚੱਲਦੇ ਹੋ ਗਿਆ ਭਲਾ।
ਓਏ ਉਹ ਗੱਲ ਸੁਣ ਸਾਬੀ, ਇੱਧਰ ਹੈ ਸਾਬੀ, ਉਹ ਜਿੱਦਾਂ ਰਾਜਿਆਂ ਦੇ ਉਹ ਰੋਸ਼ਨੀ ਆਉਂਦੀ ਹੁੰਦੀ, ਸਾਡੇ ਵੀ ਆਉਂਦੀ ਉਹਦੇ ਆਲੇ ਥਾਂ।
ਪ੍ਰਕਾਸ਼ ਮਹਿਲ ਹੈ
ਅਸੀਂ ਵੀ ਕਿਤੇ ਅੱਜ ਦੀ ਬਣਾਈ ਹੈ।
ਪ੍ਰਕਾਸ਼ ਮਹਿਲ ਸਾਡਾ ਹੈ।
ਪ੍ਰਕਾਸ਼ ਮਹਿਲ
ਇਹ ਸਾਲੇ ਨਵੇਂ ਲੱਗਦੇ।
ਕਰ ਰਿਹਾ ਬੰਦਾ ਫਿੱਟ ਤੇ ਫਾਈਨਲ ਜੇ ਟੱਚ ਦੇਣਾ ਫੇਰ ਆਪਾਂ ਤੁਹਾਨੂੰ ਦਿਖਾਉਂਦੇ ਆ ਵੀਡੀਓ ਜਿਹੜੇ ਪੂਰਾ ਤਿਆਰ ਕਰਤਾ।
ਐਮਰਜੈਂਸੀ
ਸੋ ਅਜੇ ਜੇ ਲੱਗਾ ਆ
ਹਨਾ,
ਆਹ ਮੇਰੇ ਤੋਂ ਪਏ ਆ ਸਾਰੇ।
ਨੀਵੀਂ ਜਿਹੜਾ ਟੇਪ ਨਾਲ ਦੇਖੀ ਪ੍ਰੈਸ਼ਰ,
ਸਪੀਕਰ ਬੰਦਿਆਂ ਨੇ ਫਿੱਟ ਕਰਤੇ ਆ ਵਿੱਚ ਆ, ਚਾਰ ਸਪੀਕਰ ਫਿੱਟ ਹੋ
ਇੱਥੇ ਲੱਗ ਜੂਗੀ ਫਰੰਟ
ਐਂਪ ਖੜਕਣਾ ਚਾਹੀਦਾ ਪੂਰਾ ਬਸ।
ਗਏ ਆ ਸੋਨੀ ਦੇ। ਲਓ ਜੀ, ਹੌਲੀ ਹੌਲੀ ਫਾਈਨਲ ਟੱਚ ਦੇ ਰਿਹਾ ਬੰਦਾ।
ਉਹ ਲੱਗ ਜਾਣੀ ਆ ਛੇਤੀ ਕਿਤੇ ਐਵੇਂ ਯਾਰ।
ਇਹ ਸਪੀਕਰ ਵਾਲਾ ਕੱਢਿਆ ਨਾ ਬਾਹਰ ਇਹਨਾਂ ਨੇ।
ਆਹ ਇੱਥੇ ਸਾਈਡ ਲੱਗ ਜਾਣੇ ਇੱਥੇ, ਉਧਰਲੀ ਸਾਈਡ ਲਾਇਓ, ਸੱਜੀ ਸਾਈਡ ਪਰ
ਟੇਪ ਕਿੱਥੇ ਲਵਾਈਏ? ਮੈਂ ਕਿਹਾ ਥੱਲੇ ਲਵਾ ਲਈਏ ਟੇਪ।
ਕੀ ਟੇਪ ਥੱਲੇ ਲਵਾ ਲਾ, ਆਹੋ ਇੱਥੇ ਸੈੱਟ ਰਹਿੰਦੀ ਨਾਲੇ ਬੰਦਾ।
ਟੇਪ। ਮੈਂ ਕਿਹਾ ਭਾਈ ਉੱਥੇ
ਆਹੋ ਟੇਪ ਤਾਂ ਥੱਲੇ ਲਵਾਉਣੀ ਚਾਹੀਦੀ ਆ।
ਭਾਰੀ ਉਹਦਾ ਬੰਦਾ ਕਹਿੰਦਾ ਟੇਪ ਤੇਰੇ ਪਾਈਨਰ ਦੀ ਲਾਉਣੀ ਇਹਦੇ ਨਾਲ।
ਆ ਨਹੀਂ, ਪਾਈਨਰ ਦੀ ਆ, ਪਾਈਨਰ ਦੀ ਆ।
ਉਹਨਾਂ ਪ੍ਰੈਸ਼ਰ ਵੇਖਿਓ ਬੂਫਰਾਂ ਦਾ ਕਿੱਦਾਂ ਬਣਦਾ।
ਲਓ ਜੀ, ਪਾਈਨਰ ਦੀ ਟੇਪ ਲਵਾਤੀ ਮੁੰਡਿਆਂ ਨੇ, ਦਿਖਾ ਦੇ ਇੱਕ ਵਾਰੀ। ਵਾਹ ਜੀ ਵਾਹ। ਜਿਹਨੇ ਸਮਾਨ ਲੈਣਾ ਲਵ ਕੋ, ਲਵ ਨਾਲ ਕੰਟੈਕਟ ਕਰ ਸਕਦਾ। ਠੀਕ ਆ ਲਵ,
ਇਹ ਸਾਡੇ
ਨਹੀਂ, ਨੌਸ਼ਹਿਰੇ ਪਿੰਡ ਨਾਲ, ਤੁਹਾਡੇ ਨਾਲ।
ਨੌਸ਼ਹਿਰੇ ਪਿੰਡ ਚੱਲ। ਹਾਂ, ਸਾਡੇ ਨਾਲ ਕੰਟੈਕਟ ਕਰ ਲਿਆ, ਆਪਾਂ ਬੰਦੇ ਦਾ ਨੰਬਰ ਆਪੇ ਤੁਹਾਨੂੰ ਦੇ ਦਾਂਗੇ।
ਨਹੀਂ ਯਾਰੇ ਪਿੰਡ ਨਾਲ
ਹਾਂ, ਨੌਸ਼ਹਿਰੇ ਨਾਲ ਹੀ
ਨਹੀਂ ਨਹੀਂ ਸ਼ਹਿਰੇ ਮਿਲਣਾ। ਉਹ ਇੱਥੇ ਲੱਗ ਜਾਣੀ ਭਾਈ, ਛੋਟੀ ਆ। ਚੈੱਕ ਕਰਾਈ।
ਉਹ ਲੈ
ਆ। ਲਓ ਜੀ, ਇੱਥੇ ਲੱਗੂਗੀ ਟੇਪ।
ਆ ਬਣੀ ਨਾ ਗੱਲ।
ਲਾਈ ਕਰਕੇ ਉੱਥੇ ਵੀ ਸੋਹਣੇ ਪਰ ਲੀਡਾਂ
ਹਾਂ,
ਤੇ ਲੱਗਣੀ ਪਰਲੀ ਸਾਈਡ ਆ ਕਿ ਇੱਧਰ ਲਾਉਣੀ ਹੈ?
ਆਈਆਂ ਆਈਆਂ ਨਹੀਂ ਲੀਡਾਂ।
ਆਹੋ, ਇੱਧਰਲੀ ਸਾਈਡ ਲਾਓ ਮੈਂ ਕਹਿੰਦਾ,
ਆ ਉਧਰਲੇ ਉਧਰਲੀ, ਹਾਂ
ਉਧਰ ਸਹੀ ਲੱਗਦੀ
ਕਿਉਂਕਿ ਹੱਥ 'ਚ ਉਧਰ ਹੀ ਰਿਮੋਟ ਆਉਣਾ, ਇੱਧਰ ਥੋੜੀ ਆਉਣਾ ਫੇਰ।
ਹਾਂ ਹਾਂ, ਉਧਰ ਉਧਰ ਉਧਰ
ਰਿਮੋਟ ਕੋਈ ਵਰਤਦਾ ਕਰ ਲੈ ਲਵਾ ਦੇ ਆ ਥੋੜੀ ਅੰਦਰ ਕਰਕੇ ਲਈ ਸੇਫਟੀ ਜੀ ਜੇ ਥੱਲੇ
ਆ, ਉਧਰ ਲਾ ਲਾ।
ਕਿਉਂਕਿ ਬੰਦੇ ਦਾ ਸੱਜਾ ਹੱਥ ਜ਼ਿਆਦਾ ਚੱਲਦਾ ਨਾ, ਖੱਬਾ ਘੱਟ ਚੱਲਦਾ।
ਹੀ ਆਪਾਂ ਆਪਾਂ ਸੇਫਟੀ ਦੇਖਣੀ ਆ ਭੈਣ ਦਾ ਜੱਕਾ ਜੇ।
ਉਹ ਪੂਰਾ ਹੀ ਕ- ਤਰਪਾਲ ਲੈ ਲਾਂਗੇ ਜਾਂ ਕਵਰ
ਥੋੜੀ ਥੱਲੇ ਜਾਂਦੇ ਹੋਰ।
ਆ ਨਾਲੇ ਅੰਦਰ ਥੱਲੇ ਆਓ, ਸਾਡੀ ਸੇਫ ਰਹੇਗੀ।
ਸਮਾ ਲੈਂਦੇ ਆ।
ਆਹੋ, ਹੋਰ ਭਾਵੇਂ ਪਿੱਛੇ ਕਰਕੇ ਲਾ ਦੇ ਮਾੜੀ ਜੀ।
ਕਵਰ ਉਹਨੇ ਸੀ ਦੇਣਾ ਉਹਨੇ ਘੰਟੇ ਦੀ।
ਇਹ ਤੇ ਮੇਰੇ ਹਿਸਾਬ ਨਾਲ ਪੂਰੀ ਫਿੱਟ ਫਿੱਟ ਹੀ ਆ ਜਾਣੀ ਤੇ ਥੱਲੇ।
ਉਹ ਉਦਾਂ ਤੇ ਭਾਵੇਂ ਪੂਰੀ ਪਿੱਛੇ ਕਰਕੇ ਲਾ ਦੇ, ਲੀਡਾਂ ਲੂਡਾਂ ਵੀ ਲੱਗਣੀਆਂ ਨਾ।
ਹਾਂ, ਅੱਛਾ,
ਮੈਂ ਕਿ ਮੈਂ ਤਾਂ ਕਹਿੰਦਾ ਸੀ ਭੈਣ ਚ ਲੀਡਾਂ ਲੂਡਾਂ ਕੱਢ ਕੇ ਫੇਰ ਇੱਕ ਵਾਰ ਲਾਉਂਦੇ ਟੇਪ ਭੈਣ ਪਿੱਛੇ ਕਰਕੇ।
ਨਹੀਂ ਨਹੀਂ, ਬਾਅਦ ਚ ਫਸਾ ਲਾਂਗੇ ਨਾ, ਜੇ ਨਾ ਫਸਾਨੇ ਆ।
ਆਹੋ,
ਪਹਿਲੇ ਫਿੱਟ ਕਰ ਲਈਏ।
ਆਹ ਐਂਗਲ ਜਿਹਾ ਫਿੱਟ ਕਰ ਲਓ ਇਹਦਾ। ਟੇਪ ਤੇ ਉਹਦੇ ਜ਼ਬਰਦਸਤ ਹੈ।
ਨਟ ਬਾਅਦ ਤੋਂ ਬਾਅਦ ਲਾ ਦੀ, ਹਿਲਦੀ ਨਾ ਰਵੇ ਸਾਲੀ ਦਾ ਨਾ।
ਹਿੱਲਣ ਦੇਣੀ।
ਟੇਪ ਦਾ ਕਵਰ ਜਿਹਾ ਫਿੱਟ ਹੋ ਗਿਆ, ਹੁਣ ਟੇਪ ਵਿੱਚ ਫਿੱਟ ਕਰਨਗੇ।
ਸਪੀਕਰ ਸਪੀਕਰ ਚੋਂ ਇਹਨੇ ਕੱਢਦੇ ਭਾਜੀ। ਇਹ ਵੀ ਇੱਧਰਲਾ ਨਵਾਂ ਹੀ ਆ।
ਕਿਤੇ ਨਹੀਂ ਜਾਂਦੀ ਟੇਪ, ਦੇਖੀ ਨਟ ਚੱਲ ਗਏ।
ਆਹ ਸਾਲੇ ਪੁਰਾਣੇ ਆ, ਹੋਰ ਹੀ ਤਰ੍ਹਾਂ ਲੱਗਣੇ ਆ।
ਉਹ ਚੱਕਿਆ ਨਹੀਂ ਫੋਨ, ਦੇਖੀ ਕਿਤੇ ਤਰਲੇ ਨਾ ਪਾ ਦੇ ਬੰਦਾ ਤੇ ਉਹਦਾ ਘੈਂਟ ਆ, ਜਿਹਨੇ ਕਿਹਾ ਰਾਤ ਕਿਹਾ ਇਹਨਾਂ ਨੇ ਆ। ਬੱਲੇ ਮੇਰੇ ਸ਼ੇਰ ਦੇ ਆ ਸਾਬੀ ਆਪਣਾ।
ਆਏ।
ਓਏ ਓਏ, ਅਭੀ ਪੱਕੀ ਗੱਲ ਆ ਨਾ,
ਆਹੋ।
ਟੇਪਾਂ ਮਮਾ ਘਰੇ ਚਾਰ ਟੇਪਾਂ ਪਈਆਂ ਵਾ ਏਦਾਂ ਦੀਆਂ,
ਇਹ ਲਾ ਤੇਰੇ ਆਸਰੇ ਹੀ ਆ ਹੁਣ। ਹੂੰ ਤੇ ਫਿਰ ਤੇ ਫਿਰ ਤੇ ਫਿਰ ਇਹਨੂੰ ਫਿਰ ਉਹੀ ਲਵਾ ਲੈਂਦੇ।
ਚਾਰ ਆ ਚੌਥੀ ਆ ਇਹ ਵਾਲੀ। ਉਹ ਹੈ ਨਹੀਂ, ਉਹ
ਤੇ
ਖਰਾਬ ਹੋ ਗਿਆ।
ਖਰਾਬ ਹੈ।
ਫਿਰ ਇਦਾਂ ਕਹੋ ਨਾ ਖਰਾਬ ਆ ਉਹ ਫੇਰ।
ਖਰਾਬ ਮਤਲਬ ਕਿ ਉਹ ਕੁਆਲਿਟੀ ਨਹੀਂ ਦਿੰਦੇ, ਚੱਲਦੀਆਂ ਹੈਗੀਆਂ ਉਦਾਂ।
ਪਰ ਉਹ ਹੈ ਨਹੀਂ ਯਾਰ, ਗੱਲ ਨਹੀਂ ਬਣਾਉਂਦਾ।
ਗੱਲ ਹੀ ਬਣਾਉਂਦਾ।
ਹਾਂ ਤੇ ਫਿਰ ਗੱਲ ਤੇ ਫਿਰ ਆਹ ਹੀ ਆ ਨਾ, ਫਿਰ ਜਦੋਂ ਗੱਲ ਨਹੀਂ ਬਣਦੀ ਤੇ ਫਿਰ ਕਿਉਂ ਭਾਜੀ ਗੱਲ ਤੇ
ਤੇ
ਇਹ ਕੀੜਾ ਜਿਹੜਾ ਕੀੜਾ ਨਾ ਉਹ ਨਹੀਂ ਆਇਆ ਚਾਹੀਦਾ।
ਗੱਲ। ਕੀੜੇ ਕੱਢਣ ਲਈ ਤੇ ਆਏ ਆ ਮੁੰਡੇ ਹੁਣ ਇੱਥੇ ਸ਼ੈੱਡ ਥੱਲੇ। ਫਿੱਟ ਕਰਤੀ ਆ ਤੇ ਹੁਣ ਲੱਗਣਗੀਆਂ ਤਾਰਾਂ ਇਹਦੇ ਵਿੱਚ।
ਇੱਕ
ਪਲਾਸ ਉੱਪਰ
ਆ ਦੇ ਓਕੇ
ਬੰਪਰ ਤੇ ਸਲੈਂਸਰ ਹੀ ਤਿੰਨ ਚੀਜ਼ਾਂ।
ਪਲਾਸ ਉੱਪਰ ਹੀ ਆ ਕੱਟਣ ਡਿਆ।
ਆ ਕੰਮ, ਦ- ਦੱਸਿਓ ਤੁਸੀਂ ਜੇ ਤੁਹਾਨੂੰ ਵਧੀਆ ਲੱਗੂਗਾ।
ਇਹ ਤਿੰਨ ਚੀਜ਼ਾਂ ਉੱਪਰ ਵੀ ਨਾ ਹੋਣ ਭਾਈ, ਉੱਪਰ ਭਾਵੇਂ
ਇਹੀ ਤਿੰਨ ਚੀਜ਼ਾਂ ਨਾਲ ਵਧੀਆ ਲੱਗਦਾ, ਇੱਕ ਟਾਇਰ,
ਕਿੱਦਾਂ?
ਟਾਇਰ ਤੇ।
ਬੰਪਰ ਤੇ ਸਲੈਂਸਰ।
ਹਾਂ ਬਸ ਟਾਇਰ ਬੰਪਰ ਵਧੀਆ ਹੋਵੇ, ਟਾਇਰ ਵਧੀਆ ਹੋਣ ਤੇ ਆ ਇਹ ਯਾਰ ਮੈਨੂੰ ਸਲੈਂਸਰ ਨਹੀਂ ਯਾਰ ਚੰਗਾ ਲੱਗਾ, ਸਲੈਂਸਰ ਲਾ ਦੋ ਯਾਰ।
ਪਰ ਸਲੈਂਸਰ ਰੌਲਾ ਬਹੁਤ ਪਾਉਂਦਾ ਯਾਰ ਭਾਈ, ਮੈਂ ਸਿਰ ਬਹੁਤ ਖਾਂਦਾ। ਉਦਾਂ ਵੇਖਣ ਨੂੰ ਸੋਹਣਾ ਲੱਗਦਾ ਵਾ।
ਨਹੀਂ ਹੁਣ ਸਿੰਪਲ।
ਲੈ ਵੇ ਬੰਦਿਆਂ ਨੇ ਕਰਤਾ ਫਿੱਟ ਪੂਰਾ ਕੰਮ।
ਓਕੇ ਰਿਪੋਰਟ ਆਈ।
ਓਏ ਹੋਏ ਹੋਏ, ਕਿੰਨਾ ਕੁ ਰਹਿ ਗਿਆ ਲਵ ਜੀ ਕੰਮ ਹੋਰ?
ਇਹ ਸੰਗ ਤੇ
ਅਜੇ ਪਿਆ ਥੋੜਾ।
ਜਾਣਾ ਵੀ ਉਹਨਾਂ ਨੇ ਭੈਣ ਸੱਠ ਸੱਤਰ ਤੇ ਹੀ ਆ, ਹੌਲੀ ਥੋੜੀ ਚਲਾਉਣਾ ਇਹਨੂੰ।
ਆਹੋ ਭਰਾਵਾ ਹੌਲ ਇਹ ਭਾਜੀ ਕੰਮ ਦੇ ਬੜੇ ਟਾਇਰ ਅੱਗੇ ਯਾਰ, ਬਹੁਤ ਬਬਲਿੰਗ ਕਰਦੇ ਆ।
ਇਹ ਬਬਲਿੰਗ ਕਰਨੀ ਪੈਣੀ। ਚਲੋ ਹਾਂ,
ਭਾਰੇ ਆ ਨਾ ਸਾਲੇ।
ਜਿਹੜੀ ਇੱਕ ਇੱਕ ਗੱਲ ਤੇ ਹੈਗੀ, ਜਿਹੜੀ ਓਰੀਜਨਲ ਚੀਜ਼ ਆ ਏਜੰਸੀ ਦੀ, ਉਹ ਏਜੰਸੀ ਦੀ ਹੈ ਹਨਾ।
ਏਜੰਸੀ ਜਿਹੜੀ ਏਜੰਸੀ ਬੇਵਕੂਫ ਥੋੜੀ ਆ
ਇਹ ਹੈਗਾ ਚਲੋ ਸੋਹਣਾ ਲੱਗਦੇ ਆ, ਪਰ ਗੱਡੀਆਂ ਨੂੰ ਵੀ ਲੋਕੇ ਪਾਉਂਦੇ, ਉਹ ਨਹੀਂ ਕੰਮ ਦੇ, ਇਹ ਬਹੁਤ ਕੰਮ ਦੇ ਆ।
ਇਹ। ਮਗਰ ਪਤਾ ਗੱਲ ਕੀ, ਮੈਂ ਤੈਨੂੰ ਦੱਸਾਂ, ਇਹ ਜੇ ਟਾਇਰ ਪਾਈ ਆ ਨਾ, ਇਹ ਤਾਂ ਹੈਗਾ ਮਜ਼ੇ ਨਾਲ ਚਲਾਉਣ ਵਾਸਤੇ। ਜੇ ਕੋਈ ਤੂੰ ਭੈਣ ਦਾ ਯਾਰ ਉਹ ਸਾਂਭਲਿਆ ਕਿਤੇ ਵੇਚਣਾ ਉਹਨੇ।
ਹਾਂ ਮਜ਼ੇ ਨਾਲ ਮਜ਼ੇ ਨਾਲ ਤੇਜ਼ ਚਲਾਉਣ ਵਾਲਾ ਕੰਮ ਨਹੀਂ ਹੈਗਾ। ਆ ਲਓ ਜੀ ਉੱਪਰ ਕਰਤਾ ਆ ਐਂਪ ਫਿੱਟ ਨਾ ਬਸ।
ਹਾਂ, ਇਹਦਾ ਜੂੜ ਪਤਾ ਕਿੱਥੇ ਪੈਂਦਾ ਸੀ ਐਂਡ ਤੇ, ਐਂਡ ਤੇ।
ਹਾਂਜੀ ਹਾਂਜੀ ਭਾਜੀ। ਹਾਂ ਹਾਂ ਸਾਡੇ ਨੇ ਟਰੈਕਟਰ ਧੋਤਾ, ਚਮਕਾਤਾ ਆ, ਬੂਫਰ ਅੱਗੇ ਫਿੱਟ ਹੋ ਗਿਆ ਆ। ਸੋ ਇਹ ਵਲੌਗ ਤੁਸੀਂ ਦੇਖਿਓ ਤੇ ਕੱਲ ਨੂੰ ਸੰਗ ਦਾ ਵਲੌਗ ਵੀ ਵੇਖਣ ਨੂੰ ਮਿਲੇਗਾ। ਤੇ ਇੱਧਰ ਤੇ ਆ ਚਿਹਰਾ ਤੇ ਦਿਖਾ ਆਪਣਾ। ਆਹ ਤੇ ਮੁ- ਇਹ ਸਾਰਾ ਕੁਝ ਮੁੰਡੇ ਨੇ ਆਪ ਕਰਾਇਆ ਟਰੈਕਟਰ ਨੂੰ, ਇਹ ਇਹਨੂੰ ਹੀ ਸਾਰਾ ਪ੍ਰਤਾਪ ਜਾਂਦਾ ਹੈ। ਟਾਇਰ ਪਵਾਏ, ਬੰਪਰ ਲਵਾਇਆ, ਬੂਫਰ ਲਵਾਇਆ, ਹੁਣ ਧੋਣ ਲੱਗ ਪਿਆ ਆ। ਦੇ ਇੱਕ ਵਾਰੀ ਲਾਗੇ ਦਿਖਾ ਦਈਏ ਤੁਹਾਨੂੰ, ਫੇਰ ਆਪਾਂ ਸਮਾਪਤੀ ਕਰਦੇ ਹਾਂ ਵਲੌਗ ਦੀ। ਤੇ ਫੇਰ ਇਹ ਵਲੌਗ ਦੀ ਦੇਖਿਓ ਕੱਲ ਪਰਸੋਂ ਨੂੰ, ਸੰਗ ਦਾ ਵਲੌਗ ਵੀ ਤੁਹਾਨੂੰ ਮਿਲੇਗਾ ਨਾਲ ਦੇਖਣ ਨੂੰ। ਚਮਕਾਤਾ ਕਿ ਨਹੀਂ ਸੱਠ ਟਰੈਕਟਰ ਇਹ ਤੇ ਜਲੇ ਗੇੜੀ ਵੱਜਣੀ ਨਾ ਹੁਣ ਸ਼ਾਮ ਨੂੰ ਜਲੇ, ਤੇ ਕੱਲ ਨੂੰ ਆਪਾਂ ਜਾਵਾਂਗੇ ਨਾਲ ਲੈ ਕੇ ਇਹਨੂੰ। ਤਿੰਨ ਨੂੰ ਇਹਨਾਂ ਨੇ ਖੜਨਾ ਆ, ਦੋ ਨੂੰ ਆਪਾਂ ਸ਼ਾਮ ਨੂੰ ਇਹਨੂੰ ਖੜਾਂਗੇ। ਸੋ ਫਿੱਟ ਹੋ ਗਿਆ ਬੂਫਰ, ਐ ਟਿਪ ਟੌਪ ਕੰਮ ਹੋ ਗਿਆ। ਕਰਦੇ ਫੇ ਬਾਏ ਬਾਏ। ਆਏ ਹਾਏ, ਚਲੋ ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਸੋ ਡਨ ਹੋ ਗਿਆ ਆ ਐਂਪ ਬੂਫਰ ਦਾ ਕੰਮ। ਸੋਹਣਾ ਲੱਗ ਰਿਹਾ ਟਰੈਕਟਰ, ਦੱਸਿਓ ਮੈਨੂੰ।